ਅੱਜ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ?
ਕੇਜਰੀਵਾਲ ਦੀ ਸਰਕਾਰ, ਇੱਥੇ ਸਾਡਾ ਲੋਕਲ ਅਜਨਾਲੇ ਵਿਧਾਨ ਸਭਾ ਹਲਕੇ ਤੋਂ ਕੁਲਦੀਪ ਧਾਰੀਵਾਲ ਉਹਦਾ ਮੰਤਰੀ ਆ, ਜਿਹਨੇ ਕਾਨੂੰਨ ਛਿੱਕੇ ਟੰਗ ਕੇ ਜਿਹੜੀਆਂ ਅਜਨਾਲੇ ਵਿਧਾਨ ਸਭਾ ਸਾਡੇ ਦੋ ਬਾਈ ਇਲੈਕਸ਼ਨਾਂ ਹੋ ਰਹੀਆਂ ਨੇ, ਪੰਜ ਨੰਬਰ ਵਾਰਡ, ਸੱਤ ਨੰਬਰ ਵਾਰਡ 'ਚ ਸਾਨੂੰ ਕੋਈ ਵੋਟ ਲਿਸਟ ਨਹੀਂ ਦਿੱਤੀ ਗਈ। ਜੋ ਐਸਡੀਐਮ ਅਜਨਾਲੇ ਨੇ ਇੱਥੇ ਕਲਾਕਾਰੀ ਕੀਤੀ ਆ, ਕਾਨੂੰਨ ਦੀਆਂ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਨੇ, ਕੈਮਰਿਆਂ ਨੂੰ ਆਪ ਪੌੜੀ ਲਾ ਕੇ ਐਸਡੀਐਮ ਅਜਨਾਲਾ ਪੌੜੀਆਂ ਲਾ ਕੇ ਆਪ ਚੜ੍ਹਿਆ, ਉਹਦੀ ਫੋਕਸ ਵੱਖਰਾ ਕੀਤਾ। ਤੁਸੀਂ ਵੇਖ ਲਿਓ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੀ ਸੱਤ ਤਰੀਕ ਦੀ ਜਿਹੜੀ ਕੈਮਰੇ ਦੀ ਰਿਪੋਰਟ ਆ, ਜਿੱਥੇ ਲਿਸਟਾਂ ਲਾਈਆਂ, ਇਹਨੇ ਪਾੜ ਕੇ ਸੁੱਟ ਗਿਆ। ਸਾਨੂੰ ਕੋਈ ਨਹੀਂ, ਅਸੀਂ ਨੋਮੀਨੇਸ਼ਨ ਕੱਲ੍ਹ ਦੇ ਸ਼ੁਰੂ ਹੋਏ ਆ ਤੇ ਆਹ ਲਿਸਟਾਂ ਅਸੀਂ ਧਰਨੇ ਨਾਲ ਇੰਨੇ ਪਏ ਆ। ਅਸੀਂ ਅਸੀਂ ਅਕਾਲੀ ਭਾਜਪਾ ਦੀ ਸਰਕਾਰ ਵੀ ਵੇਖੀ ਆ, ਅਸੀਂ ਕਾਂਗਰਸ ਦੀ ਸਰਕਾਰ ਵੀ ਵੇਖੀ ਆ, ਪਰ ਜੋ ਬੇੜਾ ਗਰਕ ਇਹਨਾਂ ਅੰਨਿਆਂ ਨੂੰ, ਅੰਨਿਆਂ ਦੇ ਹੱਥ ਰਾਜ ਆਇਆ, ਗੂੰਗਿਆਂ ਦੇ ਹੱਥ ਗੂੰਗਿਆਂ ਦੇ ਹੱਥ ਰਾਜ ਆਇਆ, ਜੋ ਬੇੜਾ ਗਰਕ ਇਹਨਾਂ ਦਾ ਹੋਇਆ ਆ। ਅਸੀਂ ਸੱਤ ਚਿੱਠੀਆਂ ਇਲੈਕਸ਼ਨ ਕਮਿਸ਼ਨ ਨੂੰ, ਆਰ ਓ ਨੂੰ ਤੇ ਇਹਨੂੰ ਐਸਡੀਐਮ ਸਾਹਿਬ ਨੂੰ ਦਿੱਤੀਆਂ, ਪਰ ਇਹਨਾਂ ਦੇ ਕੋਈ ਜੂੰ ਨਹੀਂ ਸਰਕੀ। ਇਸ ਦੇ ਨਾਲ ਇਹਨਾਂ ਨੇ ਨਜਾਇਜ਼ ਵੋਟਾਂ ਬਣਾਈਆਂ ਨੇ। ਘੱਟੋ ਘੱਟ ਪੰਜ ਨੰਬਰ ਵਾਰਡ 'ਚ ਡੇਢ ਸੌ ਵੋਟ, ਸੱਤ ਨੰਬਰ ਵਾਰਡ 'ਚ ਸੌ ਦੇ ਕਰੀਬ ਵੋਟ ਨਜਾਇਜ਼ ਬਣੀ ਆ। ਤੇ ਜਿਹੜਾ ਇਹ ਉਮੀਦਵਾਰ ਖਿਲਾਰਨ ਜਾ ਰਹੇ ਆ, ਉਹ ਨੌ ਨੰਬਰ ਵਾਰਡ 'ਚ ਰਹਿੰਦਾ ਤੇ ਵਾਰਡਾਂ ਵੋਟਾਂ ਉਹਦੀਆਂ ਸੱਤ ਨੰਬਰ 'ਚ ਬਣਾਈ ਬਣਾਈਆਂ। ਉਹਨੇ ਆਪਣੇ ਕਰੀਬ ਰਿਸ਼ਤੇਦਾਰਾਂ ਦੀਆਂ ਵੋਟਾਂ ਸਾਰੀਆਂ ਇੱਥੇ ਬਣਾ ਲਈਆਂ ਨੇ, ਇਹ ਐਸਡੀਐਮ ਨੇ ਬਣਾਈਆਂ ਨੇ। ਜਿਹੜਾ ਕਾਨੂੰਗੋ ਆ, ਇਲੈਕਸ਼ਨ ਕਾਨੂੰਗੋ, ਉਹਨੇ ਬਣਾਈਆਂ ਨੇ। ਜਿਹੜਾ ਬੀਐਲਓ ਆ ਤੇ ਸਾਰਾ ਕੁਲਦੀਪ ਧਾਰੀਵਾਲ ਦੇ ਕਹਿਣ ਤੇ ਕੀਤਾ ਹੈ। ਦੂਸਰਾ ਜਿਹੜੀ ਪੰਜ ਨੰਬਰ ਵਾਰਡ ਆ, ਉੱਥੇ ਇੱਕ ਛੇ ਨੰਬਰ ਵਾਰਡ ਦਾ ਇੱਥੇ ਸਾਡੇ ਕੋਲ ਜਿਹੜਾ ਆਪ ਦਾ ਐਮਸੀ ਆ, ਉਹਨੇ ਆਪਣੇ ਛੇ ਨੰਬਰ ਵਾਰਡ 'ਚ ਰਹਿੰਦਾ ਤੇ ਉਹਨੇ ਆਪਣੇ ਸੱਤ ਨੰਬਰ ਵਾਰਡ 'ਚ ਆਪਣੇ ਭਰਾ ਦੀ ਵੋਟ, ਆਪਣੇ ਪੁੱਤ ਦੀ ਵੋਟ, ਆਪਣੇ ਭਤੀਜੇ ਦੀ ਵੋਟ ਸਾਰੀਆਂ ਇੱਥੇ ਬਣਾਈਆਂ। ਆਹ ਹਾਊਸ ਨੰਬਰ ਆ, ਅਸੀਂ ਸ਼ਿਕਾਇਤਾਂ ਕੀਤੀਆਂ ਰਿਟਨ, ਪਰ ਕੋਈ ਸਾਨੂੰ ਜਵਾਬ ਨਹੀਂ ਆ। ਅਸੀਂ ਆਪਣੀ ਹਾਈ ਕਮਾਂਡ ਨਾਲ ਉੱਤੇ ਗੱਲ ਕਰਾਂਗੇ। ਜੇ ਸਾਨੂੰ ਹਾਈ ਕੋਰਟ ਜਾਣਾ ਪਿਆ, ਜੇ ਕਿਸੇ ਟ੍ਰਿਬਿਊਨਲ ਕੋਲ ਜਾਣਾ ਪਿਆ, ਵਿੱਚੇ ਐਸਡੀਐਮ, ਵਿੱਚੇ ਇਹਦੇ ਬੀਐਲਓ, ਵਿੱਚੇ ਇਹਦਾ ਇਲੈਕਸ਼ਨ ਕਾਨੂੰਗੋ, ਸਾਰਿਆਂ ਨੂੰ ਜੋ ਕਾਨੂੰਨ ਮੁਤਾਬਕ ਸਜ਼ਾ ਬਣਦੀ ਦੇਣੀ ਚਾਹੀਦੀ ਆ। ਆਹ ਆਹ ਡਰਾਮਾ ਕਰਨ ਦੀ ਲੋੜ ਹੀ ਨਹੀਂ। ਆਹ ਜਿਹੜਾ ਡਰਾਮਾ ਇਹਨਾਂ ਨੇ ਸਾਡੇ ਕੋਲ ਕਰਾਇਆ, ਪਿੱਟ ਸਿਆਪਾ ਕਰਾਇਆ, ਕਿਉਂਕਿ ਇਹ ਰਲਿਆ ਐਸਡੀਐਮ, ਇਹਨੇ ਇਸ ਇਲੈਕਸ਼ਨ 'ਚ ਕਰਤਰੋ ਗਾਰ ਕਰਾਉਣੀ ਆ। ਇਹਨੇ ਨਜਾਇਜ਼ ਵੋਟਾਂ ਬਣਾਈਆਂ, ਲੋਕਾਂ ਨੇ ਲੜਨਾ, ਲੋਕਾਂ ਨੇ ਆਪਣਾ ਹੱਕ ਮੰਗਣੇ ਆ। ਇੱਥੇ ਡਬਲਿੰਗ ਵੋਟਾਂ ਬਣੀਆਂ ਪਈਆਂ ਨੇ। ਇਹਦਾ ਬੇੜਾ ਗਰਕ ਹੋ ਗਿਆ ਇਹ ਸਰਕਾਰ ਦਾ। ਮੈਂ ਤੇ ਕਿਹਨੂੰ ਰੋਈਏ ਤੇ ਕਿਹਨੂੰ ਦਸੀਏ, ਪਰ ਅਸੀਂ ਚੜ੍ਹਦੇ ਕਲਾ ਵਾਲੇ ਆ, ਗੁਰੂ ਦੀ ਕਿਰਪਾ ਵਾਲੇ ਆ। ਹੱਕ ਜੇ ਮੰਗਣੇ, ਹੱਕ ਸਾਨੂੰ ਮੰਗਣ ਖੋਹਣੇ ਆਉਂਦੇ ਆ। ਅਸੀਂ ਹੱਕ ਆ। ਮੈਂ ਧੰਨਵਾਦੀ ਆ ਆ ਜਿੰਨੇ ਵੀ ਵੀਰ ਮੇਰੇ ਵੱਖ-ਵੱਖ ਪਿੰਡਾਂ 'ਚ ਅਜਨਾਲੇ ਸ਼ਹਿਰ 'ਚੋਂ ਆਏ ਨੇ, ਜਿਨ੍ਹਾਂ ਨੇ ਅੱਜ ਧਰਨਾ ਲਾ ਕੇ ਕੇਜਰੀਵਾਲ ਦਾ ਪਿੱਟ ਸਿਆਪਾ ਕੀਤਾ।
ਕੁਲਦੀਪ ਧਾਰੀਵਾਲ ਦਾ ਪਿੱਟ ਸਿਆਪਾ ਕੀਤਾ ਆ, ਐਸਡੀ ਦਾ ਪਿੱਟ ਸਿਆਪਾ ਕੀਤਾ, ਤੇ ਆਹ ਵੇਖੋ ਹੁਣ ਇਲੈਕਸ਼ਨਾਂ ਸਾਡੇ ਹੱਥ 'ਚ ਆ ਗਈਆਂ ਨੇ।
ਡਿਮਾਂਡ ਕੀ ਤੁਹਾਡੀ? ਡਿਮਾਂਡ ਕੀ ਆ?
ਅਸੀਂ ਡਿਮਾਂਡ ਇਹ ਆ, ਜਿਹੜੀ ਜਾਲੀ ਵੋਟਾਂ ਬਣਾਈਆਂ ਜਾਂ ਡਬਲਿੰਗ ਵੋਟਾਂ ਹੋਈਆਂ ਆ ਹੁਣ ਤੇ ਉਹਨੂੰ ਉਹ ਕੈਂਸਲ ਹੋਣ ਤੇ ਜੋ ਲੀਗਲੀ ਬਣਦੀ ਆ ਉਹਦੇ ਮੁਤਾਬਕ ਵੋਟਾਂ ਹੋਣ, ਇਹ ਇਲੈਕਸ਼ਨ ਅਮਨ ਸ਼ਾਂਤੀ ਨਾਲ ਹੋਵੇ। ਪਰ ਇਹਨਾਂ ਲੱਛਣ ਨਹੀਂ ਲੱਗਦੇ। ਇਹ ਮੈਨੂੰ ਲੱਗਦਾ ਕਿ ਭੱਜਦੇ ਨੂੰ ਆਣ ਇੱਕੋ ਜਿਹੜੇ ਸਿੰਘਾਂ ਵਾਲੇ ਕੰਮ ਹੋਣੇ ਹੀ ਪੈਣੇ ਆ। ਸਰਕਾਰਾਂ ਜੋ ਇਹ ਸਰਕਾਰ ਨਹੀਂ ਆ, ਇਹਦੇ ਲੋਟੂਆਂ ਦੀ ਲੋਟੂ ਟੋਲਿਆਂ ਦੀ ਸਰਕਾਰ ਆ। ਮੈਂ ਇਹ ਡਿਮਾਂਡ ਕਰਦਾ ਆ ਕਿ ਜਿਹੜੀਆਂ ਨਜਾਇਜ਼ ਵੋਟਾਂ ਕੱਟੀਆਂ ਜਾਣ, ਜਿਹੜੀਆਂ ਜਾਇਜ਼ ਵੋਟਾਂ ਬਣ ਜਾਣ।